ਸੁਖਬੀਰ ਬਾਦਲ ਨੂੰ ਵੋਟਾਂ ਪਈਆਂ, ਇੱਥੇ ਹੋ ਸਕਦਾ ਮੇਰੇ ਹਿਸਾਬ ਨਾਲ ਤੁਸੀਂ ਗਲਤ ਹੋਗੇ।
ਜੀ।
ਇਹ ਵੋਟਾਂ ਸੁਖਬੀਰ ਬਾਦਲ ਨੂੰ ਨਹੀਂ ਪਈਆਂ, ਇਹ ਆਜ਼ਾਦ ਗਰੁੱਪ ਨੂੰ ਪਈਆਂ।
ਹਾਂਜੀ।
ਜਿਹੜਾ ਆਜ਼ਾਦ ਗਰੁੱਪ ਅੰਮ੍ਰਿਤਪਾਲ ਬਾਠ ਦਾ ਬਣਿਆ ਸੀ ਨਾ, ਇਹ ਵੋਟਾਂ ਸਭ ਉਹਨੂੰ ਪਈਆਂ।
ਜੀ। ਹਾਂਜੀ,
ਗੁਰੂ ਘਰਾਂ ਦੀਆਂ ਗੋਲਕਾਂ ਦਾ ਪੈਸਾ ਇਲੈਕਸ਼ਨ 'ਚ ਵਰਤਣਾ, ਇਹ ਦੱਸੋ ਜਾਇਜ਼ ਆ?
ਹੂੰ।
ਇੱਕ ਨਜਾਇਜ਼ ਕੋਈ ਗਲਤ ਕੰਮ ਕਰੇ, ਇਹਨਾਂ ਦਾ ਕੀਤਾ ਇਹਨਾਂ ਦੇ ਅੱਗੇ ਆ ਰਿਹਾ ਵਾ। ਤੇ 2027 ਦੇ ਵਿੱਚ ਇਹਨਾਂ ਨੂੰ ਕਿਸੇ ਨੇ ਮੂੰਹ ਨਹੀਂ ਲਾਉਣਾ।
ਜੀ।
ਇਹ ਆਜ਼ਾਦ ਗਰੁੱਪ ਨੂੰ ਵੋਟਾਂ ਪਈਆਂ ਏ। ਇਸ ਕਰਕੇ ਕਦੇ ਵਹਿਮ 'ਚ ਨਾ ਰਹਿ ਜੇ ਅਕਾਲੀ ਦਲ ਅਸੀਂ ਰਿਵਾਈਜ਼ ਕਰ ਗਏ ਆ, ਇਹ ਬਿਲਕੁਲ ਗਲਤ ਆ।
ਜੀ ਜੀ।
ਇਹ ਜਿੱਥੇ ਹੈਗੇ ਉੱਥੋਂ ਥੱਲੇ ਹੀ ਜਾਣਗੇ।
ਸੁਖਬੀਰ ਬਾਦਲ ਦੀ ਵੀ ਕਦੇ ਵੀ ਗ੍ਰਿਫਤਾਰੀ ਹੋ ਸਕਦੀ ਹੈ। ਤੁਹਾਨੂੰ ਕੀ ਲੱਗਦਾ ਹੁਣ ਜਿਹੜਾ ਆਮ ਆਦਮੀ ਪਾਰਟੀ ਨੇ ਸਟੈਂਡ ਚੁੱਕਿਆ ਹੈ, ਗ੍ਰਿਫਤਾਰੀ ਹੋ ਸਕਦੀ ਇਹਨਾਂ ਦੀ?
ਬਿਲਕੁਲ ਹੋਣੀ ਚਾਹੀਦੀ ਹੈ ਜੀ। ਜੇ ਆਪਾਂ ਨੂੰ ਦੇਖ ਰਿਹਾ ਮੈਨੂੰ, ਮੈਂ ਤਾਂ ਨਾ ਜਦੋਂ ਇਹਨੇ ਸਰਕਾਰ ਬਣੀ ਉਦੋਂ ਕਿਉਂ ਨਹੀਂ ਕੀਤੀ?
ਹੂੰ।
ਆਪਣਾ ਉੱਥੋਂ ਜਗਦੀਪ ਰੰਧਾਵਾ ਵਾ, MLA ਬਣੇ ਸ਼ਾਇਦ ਥੋੜਾ ਚਿਰ ਹੋਇਆ, ਉਹਨਾਂ ਦੇ ਬਿਲਕੁਲ ਦੱਸਣ ਡਿਆ ਵੀ ਆਪਣੇ ਜੱਗੂ ਭਗਵਾਨਪੁਰ ਨਾਲ ਸੰਪਰਕ ਆ।
ਹਾਂਜੀ। ਜੀ।
ਉਦੋਂ ਨੇ ਸੁੱਖ ਬਲਾ ਦਾ ਕਿੰਨਾ ਰੌਲਾ ਪਾਇਆ ਸੀ ਭਗਵੰਤ ਮਾਨ ਨੇ, ਕਿਉਂ ਨਹੀਂ ਉਦੋਂ ਉਹਨੇ ਗ੍ਰਿਫਤਾਰੀ ਕੀਤੀ?
ਜੀ।
ਅੱਜ ਵੀ ਰੌਲਾ ਪਾਉਣ ਡਿਆ।
ਜੀ।
ਮੈਂ ਤਾਂ ਜੇ ਅਜੇ ਵੀ ਆਂਦਾ ਵੀ ਉਹਨੂੰ ਪਤਾ ਲੱਗਦਾ ਸੁਖਬੀਰ ਬਾਦਲ ਗਲਤ ਆ ਤੇ ਉਹਨੂੰ ਸਜ਼ਾ ਹੋਣੀ ਚਾਹੀਦੀ ਆ।
ਹੂੰ।
ਇੱਕ ਨਾਰਮਲ ਘਰਾਂ ਦੇ ਜਿਹੜੇ MLA ਸੀ, ਅੱਜ ਕਿੱਥੋਂ ਤੱਕ ਨੇ ਜਾਇਦਾਦਾਂ ਪਹੁੰਚਦੀਆਂ?
ਹਾਂਜੀ।
ਕੋਈ ਇੱਕ MLA ਦਾ ਦੱਸ ਸਕਦਾ ਵੀ ਆਹ MLA ਦੀ ਜਿੱਦਣ MLA ਬਣਿਆ ਉਦਣ ਉਹਦੀ ਇੰਨੀ ਜਾਇਦਾਦ ਸੀ, ਅੱਜ ਇੰਨੀ ਜਾਇਦਾਦ ਕਿੱਥੋਂ ਆਈ ਆ?
ਜੀ।
30-30 ਕਰੋੜ ਰੁਪਇਆ ਕੋਠੀਆਂ ਤੇ ਲਾ ਲਿਆ ਇਹਨਾਂ ਨੇ
MP Amritpal Singh ਨੂੰ CM ਬਣਾਉਣ ਦਾ ਇੱਕ ਵੱਡਾ ਐਲਾਨ ਸੀਗਾ, ਵੀ ਹੁਣ ਕਿਵੇਂ ਲੱਗਦਾ ਵੀ ਜੋ ਅਕਾਲੀ ਦਲ ਵਾਰਸ ਪੰਜਾਬ ਦੇ ਨਤੀਜੇ ਸਾਹਮਣੇ ਆਏ ਹੈਗੇ ਨੇ, ਤੁਹਾਨੂੰ ਕੀ ਲੱਗਦਾ?
ਜੀ। ਮੈਂ ਕਹਿਣਾ ਤੁਹਾਨੂੰ ਬਹੁਤ ਵਧੀਆ ਨਤੀਜੇ ਆ।
ਹੂੰ।
20,000 ਵੋਟ ਥੋੜੀ ਨਹੀਂ ਉੱਥੋਂ ਹਲਕੇ ਚੋਂ, ਠੀਕ ਹੈ ਜੀ।
ਜੀ।
ਤੇ ਅਸੀਂ ਉਹ ਜਿਹੜਾ ਆਪਣਾ ਐਲਾਨ ਕੀਤਾ, ਉਹ ਐਲਾਨ ਤੇ ਬਿਲਕੁਲ ਡਟੇ ਹੋਏ। 2027 ਦੇ ਵਿੱਚ ਸਾਡੀ ਪਾਰਟੀ ਵੱਲੋਂ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਮੁੱਖ ਮੰਤਰੀ ਬਣਨਗੇ। ਪੰਥਕ ਦਾ ਇਹਨਾਂ ਨੇ ਕੀ ਕੀਤਾ, ਏਜੰਡਾ ਹੀ ਖਤਮ ਕਰਨ ਦੀ ਕੋਸ਼ਿਸ਼ ਕੀਤੀ ਆ।
ਹੂੰ।
ਕੀਤੀ ਏਦਾਂ, ਉੱਥੇ ਵੇਖੋ ਪੈਸਾ ਇਹਨਾਂ ਨੇ ਵਾਹ ਵੱਢਿਆ।
ਤੁਸੀਂ ਵੇਖ ਰਹੇ ਹੋ ਲੋਕਾਂ ਦੀ ਆਵਾਜ਼ ਟੀਵੀ ਚੈਨਲ, ਮੈਂ ਨਿਸ਼ਾਨ ਸਿੰਘ, ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ। ਸੋ ਅੱਜ ਅਕਾਲੀ ਦਲ ਵਾਰਸ ਪੰਜਾਬ ਵੱਲੋਂ ਜੋ ਤਰਨਤਾਰਨ ਦੀ ਜਿਮਨੀ ਚੋਣ ਲੜੀ ਗਈ ਹੈ, ਜਿਸ ਦੇ ਉਮੀਦਵਾਰ ਸੰਦੀਪ ਸਿੰਘ ਸੰਨੀ ਜੋ ਕੌਮ ਦੇ ਯੋਧੇ ਮੰਨੇ ਜਾਂਦੇ, ਉਹਨਾਂ ਦੇ ਭਰਾ ਮਨਦੀਪ ਸਿੰਘ ਜੋ ਕਿ ਚੋਣ ਹਾਰ ਚੁੱਕੇ ਹਨ। ਪੰਥਕ ਜਥੇਬੰਦੀਆਂ ਵੱਲੋਂ ਪੂਰਾ ਭਰੋਸਾ ਸੀ ਕਿ ਮਨਦੀਪ ਸਿੰਘ ਦੀ ਜਿੱਤ ਪੱਕੀ ਹੈ ਤੇ ਲੋਕਾਂ 'ਚ ਹਵਾ ਵੀ ਖਡੂਰ ਸਾਹਿਬ ਵਾਂਗੂ ਸੀ, ਪਰ ਖਮੋਸ਼ੀ ਪੱਲੇ ਪਈ।
ਆਹ ਲੈ ਲਓ, ਮੈਂ ਕਰ ਦਿੰਦਾ ਸਾਰੀ ਕਮੀ।
ਪੰਥਕ ਇਲਾਕਾ ਮਾਝੇ ਵੱਲੋਂ ਪਹਿਲਾਂ ਇੱਥੇ ਹੀ ਬੀਬੀ ਖਾਲੜਾ ਜੀ ਨੂੰ ਹਰਾਇਆ ਸੀ, ਜਿਨ੍ਹਾਂ ਦੀ ਵੱਡੀ ਕੁਰਬਾਨੀ ਸੀ। ਸੋ ਅੱਜ ਦੁਬਾਰਾ ਫਿਰ ਮਾਝੇ ਦੇ ਲੋਕਾਂ ਵੱਲੋਂ ਪੰਥਕ ਉਮੀਦਵਾਰ ਮਨਦੀਪ ਸਿੰਘ ਨੂੰ ਹਰਾ ਦਿੱਤਾ। ਭਾਵੇਂ ਵੋਟ ਚੰਗੀ ਪਈ, ਜਿੱਥੇ ਇੱਕ ਨੰਬਰ ਤੇ ਆਉਣ ਦੇ ਮੀਡੀਆ ਤੇ ਅਤੇ ਜਥੇਬੰਦੀਆਂ ਨੂੰ ਮਾਝੇ ਦੇ ਲੋਕਾਂ ਨੇ ਭਰੋਸਾ ਦਿਵਾਇਆ, ਪਰ ਆਮ ਆਦਮੀ ਪਾਰਟੀ ਦੀ ਜਿੱਤ ਹੋਈ। ਸੋ ਵਿਚਾਰ ਚਰਚਾ ਕਰਾਂਗੇ, ਮੇਰੇ ਨਾਲ ਜੁੜੇ ਨੇ ਅਕਾਲੀ ਦਲ ਵਾਰਸ ਪੰਜਾਬ ਦੇ ਆਗੂ ਪ੍ਰਗਟ ਸਿੰਘ ਮੀਆਂਵਿੰਡ। ਸੋ ਪ੍ਰਗਟ ਸਿੰਘ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਧੰਨਵਾਦ ਲੋਕਾਂ ਦੀ ਆਵਾਜ਼ ਚੈਨਲ ਟੀਵੀ ਦਾ ਵੀ।
ਪਰਗਟ ਸਿੰਘ ਜੀ, ਸਵਾਲ ਪਹਿਲਾ ਹੈਗਾ ਹੈ ਕਿ ਜੋ ਤਰਨਤਾਰਨ ਦੇ ਲੋਕਾਂ ਵੱਲੋਂ ਯਕੀਨ ਦਿਵਾਇਆ ਗਿਆ ਸੀ ਕਿ ਮਨਦੀਪ ਸਿੰਘ ਤੁਹਾਡੀ ਵੱਡੀ ਕੁਰਬਾਨੀ ਹੈ, ਤੁਹਾਡੀ ਜਿੱਤ ਜਿਹੜੀ ਯਕੀਨੀ ਪੱਕੀ ਹੈ, ਕਿੱਥੇ ਫਰਕ ਰਹਿ ਗਿਆ ਜੋ ਹਾਰ ਦਾ ਸਾਹਮਣਾ ਕਰਨਾ ਪਿਆ?
ਜੀ। ਵੇਖੋ ਜੀ, ਸਭ ਤੋਂ ਪਹਿਲਾਂ ਤਾਂ ਅਸੀਂ ਜਿਹੜੇ ਤਰਨਤਾਰਨ ਹਲਕੇ ਦੀ ਸੰਗਤ ਹੈ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਭਾਈ ਸਾਹਿਬ ਨੂੰ ਇੰਨੀ ਵੱਡੀ ਲੀਡ ਦੇ ਨਾਲ ਇੰਨੀ ਵੋਟ ਪਾਈ ਆ।
ਜੀ।
ਕਿਉਂਕਿ ਵੇਖੋ, ਜਿਹੜੀਆਂ ਵੋਟਾਂ ਦੇ ਵਿੱਚ ਹੁੰਦਾ ਜਿਮਨੀ ਚੋਣ ਹੈ ਨਾ, ਇਹਦੇ ਵਿੱਚ ਬੜਾ ਉਥਲ ਪੁਥਲ ਹੁੰਦਾ, ਕਿਉਂਕਿ ਸਰਕਾਰ ਦਾ ਪੂਰਾ ਜੰਤਰ ਮੰਤਰ ਤੰਤਰ ਜੋ ਕੁਛ, ਜਿੱਦਾਂ ਉਹ ਮਨੀਸ਼ ਸਿਸੋਦੀਆ ਕਹਿੰਦਾ ਸੀ ਨਾ, ਦਾਮ ਸ਼ਾਮ ਡਾਮ ਜੋ ਰੁਪਈਆ ਪੈਸਾ ਸਭ ਵਰਤਦੇ ਆ।
ਜੀ। ਹਾਂਜੀ। ਜੀ। ਹਾਂਜੀ। ਜੀ।
ਤੇ ਇਸ ਕਰਕੇ ਅਸੀਂ ਸੰਗਤ ਨੂੰ ਨਹੀਂ ਕੋਈ ਇਹਦੇ ਵਿੱਚ ਬੁਰਿਆਈ ਦਿੰਦੇ, ਕਿਉਂਕਿ ਹੋ ਸਕਦਾ ਕੁਝ ਸਾਡੀਆਂ ਗਲਤੀਆਂ ਹੀ ਮੰਨਦੇ ਹੋਈਏ, ਠੀਕ ਹੈ, ਤੇ ਕੁਝ ਸਰਕਾਰਾਂ ਨੇ ਵੀ, ਕਿਉਂਕਿ ਇੱਕ ਪਾਸੇ ਵੇਖੋ ਸਰਕਾਰ ਨੇ ਸਭ ਕੁਝ ਆਪਣਾ ਝੋਕਿਆ ਪਿਆ ਸੀ ਤੇ ਸਾਡੇ ਕੋਲ ਤਾਂ ਸੰਗਤ ਦਾ ਪਿਆਰ ਸੀ ਨਾ, ਸੰਗਤ ਸਾਨੂੰ ਪਿਆਰ ਦੇ ਰਹੀ, ਪਰ ਅਸੀਂ ਜੋ ਵੀ ਸੰਗਤ ਨੇ ਜੋ ਵੀ ਫਤਵਾ ਦਿੱਤਾ ਬਿਲਕੁਲ ਬਹੁਤ ਵਧੀਆ, ਸਾਨੂੰ ਕੋਈ ਇੱਥੇ ਗੁੱਸਾ ਗਿਲਾ ਨਹੀਂ ਹੈ, ਮਨਜ਼ੂਰ ਹੈ ਜੀ।
ਜੀ। ਹੂੰ। ਹੂੰ। ਜੀ।
ਜੀ।
ਨਹੀਂ ਪਰਗਟ ਸਿੰਘ ਜੀ, ਤੁਹਾਨੂੰ ਨਹੀਂ ਲੱਗਦਾ ਵੀ ਜਿਸ ਤਰ੍ਹਾਂ ਮਨਦੀਪ ਸਿੰਘ ਨੇ ਵੀ ਮੀਡੀਆ ਤੇ ਗੱਲ ਕਹੀ ਸੀ, ਕੋਈ ਪੱਤਰਕਾਰ ਗੱਲ ਕਰਦੇ ਸੀ, ਕਹਿੰਦੇ ਵੀ ਕਿਸ ਤਰ੍ਹਾਂ ਚੱਲ ਰਿਹਾ ਪ੍ਰੋਗਰਾਮ, ਮਨਦੀਪ ਸਿੰਘ ਕਹਿੰਦੇ ਵੀ ਸਾਡਾ ਤਾਂ ਇੰਨਾ ਵੱਡਾ ਭਰੋਸਾ ਹੈ ਲੋਕਾਂ ਦਾ ਕਿ ਅਸੀਂ ਪਹਿਲੇ ਨੰਬਰ ਤੇ ਜਾ ਰਹੇ ਹਾਂ, ਫਿਰ ਤੀਜੇ ਨੰਬਰ ਤੇ ਕਿਵੇਂ ਆ ਗਏ?
ਵੇਖੋ ਜੀ, ਮੈਂ ਤੁਹਾਨੂੰ ਉਹ ਪਹਿਲਾਂ ਦੱਸ ਰਿਹਾ ਵੀ ਸੰਗਤ ਜਦੋਂ ਸ਼ੁਰੂ ਸ਼ੁਰੂ ਵਿੱਚ ਬੜਾ ਸੰਗਤ ਨੇ ਲਾਸਟ ਤੱਕ ਪਿਆਰ ਕਰਦੇ ਰਹੇ, ਲੇਕਿਨ ਬਾਅਦ ਚ ਇਹਨਾਂ ਨੇ ਸੰਗਤ ਨੂੰ ਦਬਾਅ ਹੀ ਇੰਨਾ ਲਿਆ, ਕਿਉਂਕਿ ਇਹਨਾਂ ਨੇ ਹਰ ਇੱਕ ਹੀਲਾ ਵਰਤਿਆ, ਪੈਸੇ ਦਾ ਦਬਾਅ ਦਿੱਤਾ ਉੱਥੇ, ਫਿਰ ਪਰਚਿਆਂ ਤੱਕ ਤੁਸੀਂ ਵੇਖਿਆ ਹੀ ਆ, ਪਰਚੇ ਵੀ ਕਰਾਤੇ, ਇੱਥੋਂ ਤੱਕ ਕਰਦੇ ਜੇ ਮੰਨ ਲਓ ਅਸੀਂ ਕਿਸੇ ਦੇ ਘਰ ਅੱਜ ਗਏ ਨਾ, ਜਾ ਕੇ ਉਹਨਾਂ ਨੂੰ ਵੋਟਾਂ ਵਾਸਤੇ ਕਿਹਾ ਵਾ, ਅਪੀਲ ਕੀਤੀ ਆ, ਸ਼ਾਮਾਂ ਨੂੰ ਜਾ ਕੇ ਉਹਦੇ ਘਰ ਜਾ ਕੇ ਸਰਕਾਰ ਮੌਕੇ ਦੀ ਜਾਂ ਜਿਹੜੇ ਇਹਨਾਂ ਦੇ MLA ਹੁੰਦੇ ਉਹਨਾਂ ਨੂੰ ਜਾ ਕੇ ਦਬਕਾਉਂਦੇ ਹੁੰਦੇ ਵੀ ਜੇ ਤੁਸੀਂ ਉਹਨਾਂ ਨਾਲ ਤੁਰੇ, ਸਾਡੇ ਬੰਦੇ ਨੂੰ ਇੱਥੋਂ ਤੋਂ ਪੋਲਿੰਗ ਏਜੰਟਾਂ ਨੂੰ ਇਹ ਗੱਲਾਂ ਕਹੀ ਗਈਆਂ ਵੀ ਤੁਹਾਡੀਆਂ ਜ਼ਮਾਨਤਾਂ ਨਹੀਂ ਕਰਾਉਣੀਆਂ।
ਜੀ। ਹਾਂਜੀ। ਜੀ। ਹੂੰ।
ਤੇ ਵੇਖੋ ਜੀ, ਉਹ ਵੀ ਆਪਣੇ ਵਰਗੇ ਕੰਮਕਾਰ ਆ ਰਹੀ ਸੰਗਤ ਆ ਸਾਰੀ, ਤੇ ਹਰ ਇੱਕ ਸੋਚਦਾ ਯਾਰ 6 ਮਹੀਨੇ ਵਾਸਤੇ ਮੈਂ ਕਿਉਂ ਕਿਸੇ ਦੇ ਨਾਲ ਵੈਰ ਪਾਵਾਂ।
ਜੀ। ਜੀ।
ਤੇ ਇਸ ਕਰਕੇ ਅਸੀਂ ਸੰਗਤ ਦਾ ਫਿਰ ਬਾਅਦ ਦੁਬਾਰਾ ਮੈਂ ਦੂਸਰੀ ਵਾਰ ਇਹ ਫਿਰ ਸੰਗਤ ਦਾ ਖਾਸ ਕਰਕੇ ਤਰਨਤਾਰਨ ਹਲਕੇ ਜਿਹੜੀ ਸੰਗਤ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਵੋਟਾਂ ਪਾਈਆਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨਹੀਂ ਪਾਈਆਂ ਮਜਬੂਰੀ ਵਾਸ ਹੋ ਗਏ, ਕਿਉਂਕਿ ਸਾਨੂੰ ਉਹਨਾਂ ਲੋਕਾਂ ਨੇ ਬਾਅਦ 'ਚ ਮੈਸੇਜ ਵੀ ਆਏ ਆ ਵੀ ਸਾਡੀ ਮਜਬੂਰੀ ਇੰਨੀ ਜ਼ਿਆਦਾ ਬਣ ਗਈ ਸੀ ਵੀ ਇਹਨਾਂ ਨੇ ਸਾਨੂੰ ਤੰਗ ਹੀ ਬਹੁਤ ਜ਼ਿਆਦਾ ਕੀਤਾ।
ਜੀ। ਜੀ।
ਜੀ।
ਸੋ ਪਰਗਟ ਸਿੰਘ ਜੀ, ਸ਼੍ਰੋਮਣੀ ਅਕਾਲੀ ਦਲ ਬਾਦਲ ਦੇ ਉਮੀਦਵਾਰ ਸੁਖਵਿੰਦਰ ਕੌਰ ਰੰਧਾਵਾ ਦਾ ਲੋਕਾਂ ਨੂੰ ਉਮੀਦ ਹੀ ਹੈ ਨਹੀਂ ਸੀ ਕਿ ਦੂਜੇ ਨੰਬਰ ਉੱਤੇ ਆਉਣਗੇ, ਪਰ ਮਾਝੇ ਵਾਲਿਆਂ ਨੇ ਵੋਟਾਂ ਵੀ ਸੁਖਬੀਰ ਬਾਦਲ ਨੂੰ ਦੱਬ ਕੇ ਪਾ ਦਿੱਤੀਆਂ।
ਜੀ।
ਕਿਵੇਂ ਕਾਮਯਾਬ ਹੋਏ ਵੋਟਾਂ ਲੈਣ ਦੇ ਵਿੱਚ, ਕੀ ਕਹੋਗੇ?
ਨਹੀਂ, ਇੱਥੇ ਵੇਖੋ, ਇੱਥੇ ਜੇ ਤੁਸੀਂ ਇਹ ਗੱਲ ਕਹੋਗੇ ਨਾ ਵੀ ਸੁਖਬੀਰ ਬਾਦਲ ਨੂੰ ਵੋਟਾਂ ਪਈਆਂ, ਇੱਥੇ ਹੋ ਸਕਦਾ ਮੇਰੇ ਹਿਸਾਬ ਨਾਲ ਤੁਸੀਂ ਗਲਤ ਹੋਗੇ।
ਜੀ।
ਇਹ ਵੋਟਾਂ ਸੁਖਬੀਰ ਬਾਦਲ ਨੂੰ ਨਹੀਂ ਪਈਆਂ, ਇਹ ਆਜ਼ਾਦ ਗਰੁੱਪ ਨੂੰ ਪਈਆਂ।
ਹਾਂਜੀ।
ਜਿਹੜਾ ਆਜ਼ਾਦ ਗਰੁੱਪ ਅੰਮ੍ਰਿਤਪਾਲ ਬਾਠ ਦਾ ਬਣਿਆ ਸੀ ਨਾ, ਇਹ ਵੋਟਾਂ ਸਭ ਉਹਨੂੰ ਪਈਆਂ, ਇਹ ਸੁਖਬੀਰ ਬਾਦਲ ਦੀ ਵੋਟ ਨਹੀਂ ਆ।
ਜੀ। ਹਾਂਜੀ।
ਤੁਸੀਂ ਹੱਥ ਖਡੂਰ ਸਾਹਿਬ ਜੇ
ਉਹ ਕੀ ਕਾਰਨ ਹੈਗਾ ਵਿੱਚ ਗੁੰਝਲ ਕੀ ਹੈਗੀ ਹੈ?
ਗੁੰਝਲ ਇਹ ਆ ਵੀ ਉਹਦਾ ਉੱਥੇ ਉਹਨੇ ਪਹਿਲਾਂ ਆਪਣੇ ਵਿਚਰਿਆ ਵਾ, ਬਾਕੀ ਉਹਦਾ ਇੱਕ ਗਰੁੱਪ ਬਣਿਆ, ਉਹਦੇ 35-40 ਸਰਪੰਚ ਬਣੇ ਆ, ਠੀਕ ਹੈ ਜੀ, ਉਹਦੇ ਨਾਲ ਚੱਲਦੇ ਆ।
ਜੀ। ਹਾਂਜੀ।
ਜੀ।
ਠੀਕ ਹੈ, ਤੇ ਉਹ ਉਹਦੇ ਨਾਲ ਚਲੋ ਉਹਨਾਂ ਦੇ ਨਾਲ ਵਿਚਰਦਾ ਜੋ ਵੀ ਜਿੱਦਾਂ ਮਰਜ਼ੀ ਆ। ਇਹ ਜਿੰਨੀ ਵੋਟ ਪਈ ਆ ਅੰਮ੍ਰਿਤਪਾਲ ਬਾਠ ਨੂੰ ਪਈ, ਕਿਉਂਕਿ ਅੰਮ੍ਰਿਤਪਾਲ ਬਾਠ ਵਧੀਆ ਕੰਮ ਕਰਨ ਡਿਆ ਉੱਥੇ ਪਹਿਲਾਂ। ਉਹਨੇ ਜੋ ਜਿੱਦਾਂ ਵੀ ਬਾਅਦ ਚ ਉਹਦੇ ਉੱਤੇ ਜੋ ਇਹਨਾਂ ਨੇ ਤੋਹਮਤਾਂ ਲਾਈਆਂ, ਜੋ ਕੁਛ ਕਹਿ ਰਹੇ ਆ।
ਹਾਂਜੀ।
ਜਿੰਨੀਆਂ ਵੀ, ਕਿਉਂਕਿ ਜੇ ਮੰਨ ਲਓ ਉਹਨੂੰ ਅੱਜ ਉਹਨੂੰ ਗੈਂਗਸਟਰ ਕਹਿ ਰਹੇ ਆ, ਤੇ ਗੈਂਗਸਟਰ ਉਹ ਬਣਿਆ ਨਹੀਂ, ਬਣਾਇਆ ਵਾ।
ਜੀ।
ਕਿਉਂਕਿ ਸਰਕਾਰਾਂ ਕੀ ਕਰਦੀਆਂ, ਨੌਜਵਾਨਾਂ ਸਾਡੇ ਨੂੰ ਗਲਤ ਰਾਹ ਤੋਰ ਰਹੀਆਂ ਵਾ।
ਹਾਂਜੀ।
ਤੇ ਨੌਜਵਾਨੀ ਸਾਡੀ ਦਾ ਘਾਣ ਕਰਨ ਦਾ ਇੱਕ ਤਰੀਕਾ ਲੱਭਿਆ ਇਹਨਾਂ ਨੇ।
ਜੀ।
ਪਹਿਲਾਂ ਨੂੰ ਉਹਨਾਂ ਕੋਲ ਕੰਮ ਲਓ, ਜਦੋਂ ਉਹਨਾਂ ਨੂੰ ਵਰਤ ਕੇ ਸਾਰਾ ਬਿਲਕੁਲ ਉਹ ਖਤਮ ਹੋਏ, ਉਹਨਾਂ ਨੂੰ ਫਿਰ ਕਹਿ ਦਿੰਦੇ ਗੈਂਗਸਟਰ ਦਾ ਨਾਂ ਦੇ ਦਿੰਦੇ ਆ।
ਜੀ।
ਤੇ ਇਸ ਕਰਕੇ ਉਹਦਾ ਚਲੋ ਠੀਕ, ਉਹਨੇ ਉੱਥੇ ਆਪਣੇ ਉਹਦੇ ਪੰਚਾਇਤਾਂ ਬਣੀਆਂ, 40-45 ਪੰਚਾਇਤਾਂ ਬਣੀਆਂ। ਇਹ ਅੰਮ੍ਰਿਤਪਾਲ ਬਾਠ ਨੂੰ ਵੋਟ ਪਈ ਹੈ। ਮੈਂ ਤੁਹਾਨੂੰ ਬਾਰ-ਬਾਰ ਕਹਿੰਦਾ, ਸੁਖਬੀਰ ਬਾਦਲ ਨੂੰ ਵੋਟ ਨਹੀਂ ਪਈ ਹੈ, ਕਿਉਂਕਿ ਸੁਖਬੀਰ ਬਾਦਲ ਦਾ ਆਪਾਂ ਪਹਿਲਾਂ ਵੀ ਵੇਖਿਆ, ਇਹ ਉਹ ਸੁਖਬੀਰ ਬਾਦਲ ਹੈ ਨਾ ਜਿਹਨੇ ਆਪਣੀ ਚੋਣ ਹੀ ਨਹੀਂ ਲੜੀ ਜਿਮਨੀ, ਚੋਣਾਂ ਹੀ ਛੱਡਤੀਆਂ। ਤੇ ਬਾਕੀ ਆ ਤੁਸੀਂ ਹੁਣ ਖਡੂਰ ਸਾਹਿਬ ਮੈਨੂੰ ਲੱਗਦਾ ਸ਼ਾਇਦ ਹੋ ਸਕਦਾ ਫੇਰ ਜਿਮਨੀ ਚੋਣ ਹੋ ਜੇ, ਉੱਥੇ ਵੇਖ ਲਓ ਇਹਨਾਂ ਦਾ ਕੀ ਹਾਲ ਬਣਦਾ।
ਨਹੀਂ, ਤੁਹਾਨੂੰ ਨਹੀਂ ਲੱਗਦਾ ਵੀ ਸੁਖਬੀਰ ਬਾਦਲ ਦਾ ਜਦੋਂ ਇਕੱਠ ਹੁੰਦਾ ਸੀ ਉਹਦੇ 'ਚ ਹੁੰਗਾਰਾ ਲੋਕਾਂ ਦਾ ਬਹੁਤ ਜ਼ਿਆਦਾ ਮਿਲਦਾ ਸੀ, ਦੇਖਣ ਨੂੰ ਮਿਲਦਾ ਸੀ?
ਮੈਂ ਤੁਹਾਨੂੰ ਉਹ ਗੱਲ ਕਹਿ ਰਿਹਾ ਨਾ, ਤੁਸੀਂ ਜੇ ਇਹ ਵੇਖੋਗੇ ਨਾ, ਜਦੋਂ ਵੋਟਾਂ ਦੀ ਗਿਣਤੀ ਸ਼ੁਰੂ ਹੋਈ ਆ ਨਾ, ਨੰਬਰ 1 ਬੂਥ ਜਿਹੜਾ ਸ਼ੁਰੂ ਹੁੰਦਾ ਉਹ ਝਬਾਲ ਸਾਈਡ ਤੋਂ ਸ਼ੁਰੂ ਹੁੰਦਾ, ਜਿੱਥੇ ਮੀਆਂਪੁਰ ਬਾਠ ਦਾ ਪਿੰਡ ਆ।
ਹਾਂਜੀ। ਹਾਂਜੀ। ਹੂੰ।
ਠੀਕ ਹੈ ਜੀ, ਤੇ ਉੱਥੇ ਗਿਣਤੀ ਸ਼ੁਰੂ, ਉੱਥੇ ਜਿਹਦਾ ਅਕਾਲੀ ਦਲ ਲੀਡ ਕਰਦਾ ਵਾ।
ਹਾਂਜੀ।
ਬਾਕੀ ਜਦੋਂ ਤੁਸੀਂ ਸ਼ਹਿਰ ਵੇਖ ਲਓ ਜਾਂ ਇੱਥੇ ਲਓ, ਇੱਥੇ ਅਕਾਲੀ ਦਲ ਡਾਊਨ ਗਿਆ ਵਾ, ਇੱਥੇ ਦੂਸਰੇ ਨੰਬਰ ਤੇ ਅਸੀਂ ਆਏ ਆ, ਚੱਲਣ ਡਏ ਆ ਬੂਥਾਂ ਤੇ।
ਜੀ। ਹਾਂਜੀ।
ਕਾਰਨ ਇਹੋ ਆ ਵੀ ਉਹ ਜਿਹੜੇ ਪਿੰਡ ਮੀਆਂਪੁਰ ਦੇ ਲਾਗੇ, ਬਾਠ ਦੇ ਪਿੰਡ ਦੇ ਲਾਗੇ, ਉੱਥੇ ਉਹਦਾ ਦਬਦਬਾ ਵਾ, ਉੱਥੇ ਉਹਨੇ ਆਪਣੀਆਂ ਪੰਚਾਇਤਾਂ ਬਣਾਈਆਂ।
ਜੀ।
ਤੇ ਇਸ ਕਰਕੇ ਜਿਹੜੀ ਇਹ ਜਿੰਨੀ ਦੂਸਰੇ ਨੰਬਰ ਤੇ ਆਈ ਹੋਈ ਇਹਨਾਂ ਦੀ ਇਹ ਬਾਤ ਮੈਂ ਤੁਹਾਨੂੰ ਬਿਲਕੁਲ ਕੀ ਕਰਨਾ, ਅਕਾਲੀ ਦਲ ਬਾਦਲ ਦੀ ਨਹੀਂ ਹੈ, ਆਜ਼ਾਦ ਗਰੁੱਪ ਦੀ ਆ। ਇਹ ਆਜ਼ਾਦ ਗਰੁੱਪ ਨੂੰ ਵੋਟਾਂ ਪਈਆਂ ਏ। ਇਸ ਕਰਕੇ ਕਦੇ ਵਹਿਮ ਚ ਨਾ ਰਹਿ ਜੇ ਅਕਾਲੀ ਦਲ ਅਸੀਂ ਰਿਵਾਈਜ਼ ਕਰ ਗਏ ਆ, ਇਹ ਬਿਲਕੁਲ ਗਲਤ ਆ।
ਜੀ। ਜੀ।
ਇਹ ਜਿੱਥੇ ਹੈਗੇ ਉੱਥੋਂ ਥੱਲੇ ਹੀ ਜਾਣਗੇ।
ਜੀ।
ਇਹ ਕਦੇ ਇਹਨਾਂ ਦੇ ਮਨ 'ਚ ਭੁਲੇਖਾ ਨਾ ਵੀ 2027 'ਚ ਅਸੀਂ ਪਤਾ ਨਹੀਂ ਕੀ ਕਰ ਲਾਂਗੇ। ਬਿਲਕੁਲ ਸੰਗਤ ਇਹਨਾਂ ਨੂੰ ਮੂੰਹ ਨਹੀਂ, ਕਿਉਂਕਿ ਇਹਨਾਂ ਦੇ ਵੇਖੋ ਤੋਹਮਤਾਂ ਬੜੀਆਂ ਵੱਡੀਆਂ ਜੀ। ਇਹਨਾਂ ਕੀ ਕੀ ਕੰਮ ਨਹੀਂ ਕੀਤਾ, ਬਰਗਾੜੀ ਵਾਲਾ ਕਾਂਡ ਕੀਤਾ, ਨਕੋਦਰ ਵਾਲਾ ਕਾਂਡ ਇਹਨਾਂ ਨਾਂ ਤੇ ਬੋਲਦਾ, ਤੇ ਉਸ ਤੋਂ ਅੱਗੇ ਆ ਜਾਓ ਆਪਣਾ ਬਹਿਬਲ ਕਲਾਵਾਂ, ਫਿਰ ਸਰਸੇ ਸਾਧ ਵਾਲਾ ਜਿਹੜੀ ਮਾਫੀ ਦਵਾਈ ਆ, ਫਿਰ ਤਾਜ਼ਾ ਤੁਸੀਂ ਲੈ ਲਓ ਆ 2 ਦਸੰਬਰ ਨੂੰ ਸੁਖਬੀਰ ਬਾਦਲ ਅਕਾਲ ਤਖਤ ਸਾਹਿਬ ਤੇ ਮੰਨ ਕੇ ਸਭ ਕੁਛ ਜਾ ਕੇ ਮੁੱਕਰ ਗਿਆ।
ਹੂੰ। ਹਾਂਜੀ। ਜੀ। ਹਾਂਜੀ।
ਕਿੱਦਾਂ ਇਹਨਾਂ ਨੂੰ ਸੰਗਤ ਮਾਫ ਕਰ ਦੂਗੀ? ਸੰਗਤ ਅਸੀਂ ਪਿੰਡਾਂ ਜਾਂਦੇ, ਇਹਨਾਂ ਦੇ ਤੇ ਪੋਸਟਰ ਨਹੀਂ ਲੱਗਣ ਦੇਣ ਡਏ।
ਜੀ। ਹੂੰ।
ਸਾਨੂੰ ਆ ਬਾਦਲ ਪਾਰਟੀ ਹੈ, ਇਹਨਾਂ ਦੇ ਪੋਸਟਰ ਨਹੀਂ ਲੱਗਣ ਦਿੰਦੀ ਸੰਗਤ ਕੰਧਾਂ ਤੇ। ਇਹਨਾਂ ਨੂੰ ਤੁਸੀਂ ਪੁੱਛ ਲਓ ਵੀ ਜੇ ਤੁਹਾਨੂੰ ਕਿਤੇ ਆਉਂਦੇ ਡਿਬੇਟ 'ਚ ਕਿਤੇ ਨਾਲ ਗੱਲ ਕਰੋ, ਕਿੰਨੀ ਕਿੰਨੀ ਵਾਰ ਪੋਸਟਰ ਲਾਏ ਆ।
ਜੀ। ਜੀ।
ਇਹ ਕਰਕੇ ਇਹ ਜਿਹੜੀ ਹੈ, ਇਹ ਤੁਹਾਨੂੰ ਦੱਸਣਾ ਬਾਰ ਬਾਰ ਨਾ, ਆਜ਼ਾਦ ਗਰੁੱਪ ਨੂੰ ਜਿੰਨੀਆਂ ਵੋਟਾਂ ਪਈਆਂ, ਇਹਨਾਂ ਨੂੰ ਨਹੀਂ ਪਈਆਂ ਵੋਟਾਂ ਜੀ।
ਜੀ। ਸੋ ਪਰਗਟ ਸਿੰਘ ਜੀ, ਅਗਲਾ ਸਵਾਲ ਹੈਗਾ ਵੀ ਆਮ ਆਦਮੀ ਪਾਰਟੀ ਤੇ ਤਾਂ ਲੋਕ ਬਹੁਤ ਜ਼ਿਆਦਾ ਨਾਰਾਜ਼ ਵੀ ਹੈਗੇ ਸੀਗੇ, ਤੇ ਬਾਕੀ ਇਹ ਕਿ ਨਾ ਤਾਂ ਇਹਨਾਂ ਨੇ ਕੋਈ ਬੰਦੀ ਸਿੰਘਾਂ ਦੀ ਗੱਲ ਕੀਤੀ, ਨਾ ਬੇਅਦਬੀ ਮੁੱਦੇ ਤੇ ਕੋਈ ਵੱਡਾ ਠੋਸ ਕਦਮ ਚੁੱਕਿਆ, ਫਿਰ ਵੀ ਮਾਝੇ ਦੇ ਲੋਕਾਂ ਅੰਦਰ ਝਾੜੂ ਪ੍ਰਤੀ ਕੀ ਇਹੋ ਜਿਹਾ ਬਣ ਗਿਆ ਕਿ ਇੰਨੀ ਵੱਡੀ ਜਿੱਤ ਦਵਾਤੀ ਨਾ ਹਰਮੀਤ ਸਿੰਘ ਸੰਧੂ ਨੂੰ?
ਮੈਂ ਤੁਹਾਨੂੰ ਉਹ ਕਹਿਣਾ ਦਬਾਅ, ਸਾਰਾ ਤੁਹਾਨੂੰ ਮੈਂ ਪਹਿਲਾਂ ਹੀ ਗੱਲ ਦੱਸੀ, ਜਿਹੜਾ ਮਨੀਸ਼ ਸਿਸੋਦੀਆ ਨੇ ਗੱਲ ਕਹੀ ਸੀ ਨਾ, ਦਾਮ ਸ਼ਾਮ ਡਾਮ ਸਭ ਕੁਝ ਵਰਤਿਆ ਉੱਥੇ, ਠੀਕ ਹੈ ਜੀ।
ਹਾਂਜੀ, ਹਾਂਜੀ ਜੀ।
ਉੱਥੋਂ ਇੱਥੋਂ ਤੱਕ ਜਿਹੜਾ ਨਹੀਂ ਦਬਦਾ, ਲਾਲਚ 'ਚ ਨਹੀਂ ਆਇਆ, ਉਹਨੂੰ ਪਰਚੇ ਨਾਲ ਦਬਾ ਲਿਆ, ਉਹਨੂੰ ਪੁਲਿਸ ਦਾ ਦਬਾਅ ਨਾਲ ਦਬਾ ਲਿਆ।
ਹੂੰ
ਇੱਥੇ ਕਿਹੜਾ ਇਹਨਾਂ ਸਰਕਾਰੀ ਤੰਤਰ ਦਾ ਇਹਨਾਂ ਨੇ ਕੋਈ ਘਾਣ ਕੀਤਾ ਨਹੀਂ। ਤੇ ਇੱਕ ਜਿਮਨੀ ਚੋਣ ਹੋਵੇ, ਪੰਜਾਬ ਦੇ ਮੁੱਖ ਮੰਤਰੀ ਨੂੰ ਜੇ ਕੰਮ ਕੀਤੇ ਉਹਨੂੰ ਬਹਿਣ ਦੀ ਕੀ ਲੋੜ ਹੈ ਉੱਥੇ?
ਹੂੰ
ਕੰਮ ਮੰਤਰੀ ਨੂੰ, ਮੁੱਖ ਮੰਤਰੀ ਨੂੰ ਤੇ ਲੋਕਾਂ ਦੇ ਪਿੰਡਾਂ 'ਚ ਨਹੀਂ ਵੜਨ ਦੇ ਰਹੇ।
ਹਾਂਜੀ।
ਆਪਾਂ ਵੇਖਿਆ ਹੀ ਹੈ ਨਾ ਕਿੰਨਾ ਇਹਨਾਂ ਦਾ ਵਿਰੋਧ ਹੋਇਆ।
ਹਾਂਜੀ।
ਤੇ ਵੋਟਾਂ ਮੈਂ ਤੁਹਾਨੂੰ ਦੱਸਿਆ ਜਿਹੜੀ ਜਿਮਨੀ ਚੋਣ ਹੈ ਇਹਦੇ ਵਿੱਚ ਬੜਾ ਅਲੱਗ ਹੁੰਦੀ ਹੈ ਜਿਮਨੀ ਚੋਣ ਤੇ ਜੇ ਜਨਰਲ ਚੋਣ ਆ ਉਹਦਾ ਬਹੁਤ ਫਰਕ ਹੈ।
ਜੀ।
ਤੇ ਇਸ ਕਰਕੇ ਇਹਨਾਂ ਨੂੰ ਕਦੇ ਇਹਨਾਂ ਝਾੜੂ ਵਾਲਿਆਂ ਨੂੰ ਇਹ ਚੀਜ਼ ਨਹੀਂ ਸੋਚਣੀ ਚਾਹੀਦੀ ਵੀ ਸਾਨੂੰ ਬਹੁਤ। ਬਾਕੀ ਇਹਨਾਂ ਨੇ ਜਿਹੜਾ ਕੈਂਡੀਡੇਟ ਆ, ਕੈਂਡੀਡੇਟ ਦਾ ਵੀ ਆਪਾਂ ਨੂੰ ਪਤਾ ਵੀ ਕਿੱਥੋਂ ਲਿਆ ਕੈਂਡੀਡੇਟ, ਕੀ ਕੁਛ ਕੀਤਾ।
ਜੀ।
ਜੀ।
ਪਰਗਟ ਸਿੰਘ ਜੀ, ਜਿਸ ਤਰ੍ਹਾਂ ਤੁਹਾਨੂੰ ਕੀ ਲੱਗਦਾ ਵੀ ਸੁਖਬੀਰ ਬਾਦਲ ਨੂੰ ਜੋ ਤਰਨਤਾਰਨ ਦੇ ਲੋਕਾਂ ਵੱਲੋਂ ਇੰਨਾ ਵੱਡਾ ਫਤਵਾ ਦਿੱਤਾ ਗਿਆ, ਇੰਨੀਆਂ ਚੰਗੀਆਂ ਵੋਟਾਂ ਪਈਆਂ, ਆਉਣ ਵਾਲੇ ਸਮੇਂ 'ਚ ਜਿਸ ਤਰ੍ਹਾਂ ਅਕਾਲੀ ਦਲ ਪਹਿਲਾਂ ਗ੍ਰਾਫ ਬਿਲਕੁਲ ਥੱਲੇ ਚਲਾ ਗਿਆ ਸੀ, ਹੁਣ ਸਿਆਸਤ ਵਿੱਚ ਫਿਰ ਉੱਠ ਸਕਣਗੇ?
ਜੀ ਨਹੀਂ, ਇਹ ਨਾ ਮੈਂ ਤੁਹਾਨੂੰ ਉਹ ਗੱਲ ਕਹਿਣਾ ਵੀ ਇਹ ਉੱਠਣ ਵਾਲੀ ਗੱਲ ਬਹੁਤ ਔਖੀ ਇਹਨਾਂ ਵਾਸਤੇ, ਕਿਉਂਕਿ ਨਾ ਘਾਣ ਹੀ ਇੰਨਾ ਜ਼ਿਆਦਾ ਸਾਡੀ ਸਿੱਖ ਕੌਮ ਦਾ ਪੰਜਾਬ ਦਾ ਕੀਤਾ ਨਾ ਇਹਨਾਂ ਤੇ, ਤੋਹਮਤਾਂ ਹੀ ਇੰਨੀਆਂ ਜ਼ਿਆਦੀਆਂ, ਇਹਨਾਂ ਨੂੰ ਮਾਫ ਨਹੀਂ ਕੀਤਾ ਜਾ ਸਕਦਾ।
ਹੂੰ
ਹਾਂ, ਕਿਉਂਕਿ ਇਹਨਾਂ ਨੇ ਜੋ ਕੁਝ ਸਾਡੀ ਨੌਜਵਾਨੀ ਦਾ, ਸਾਡੀ ਕਿਸਾਨੀ ਦਾ, ਸਭ ਕੁਝ ਪੰਜਾਬ ਦਾ ਇਹਨਾਂ ਬਰਬਾਦ ਕਰਤਾ।
ਹਾਂਜੀ, ਹੂੰ
ਠੀਕ ਹੈ, ਹੁਣ ਇਹ ਡਰਾਮੇ ਜੋ ਮਰਜ਼ੀ ਕਰੀ ਜਾਣ, ਇਹਨਾਂ ਨੇ ਆਪਣੇ ਕਰਤੂਤਾਂ ਦੱਸਣ ਵੀ ਕੀ ਕੁਝ ਇਹਨਾਂ ਨੇ ਕੀਤਾ, ਸ਼੍ਰੋਮਣੀ ਕਮੇਟੀ ਦਾ ਇਹਨਾਂ ਨੇ ਕੀ ਹਾਲ ਕੀਤਾ ਔਰ ਕਿੱਥੇ ਵਰਤ ਰਹੇ ਪੈਸਾ ਇਹ।
ਹੂੰ
ਗੁਰੂ ਘਰਾਂ ਦੀਆਂ ਗੋਲਕਾਂ ਦਾ ਪੈਸਾ ਇਲੈਕਸ਼ਨ 'ਚ ਵਰਤਣਾ, ਇਹ ਦੱਸੋ ਜਾਇਜ਼ ਆ?
ਹੂੰ
ਇੱਕ ਨਜਾਇਜ਼ ਕੋਈ ਗਲਤ ਕੰਮ ਕਰੇ, ਇਹਨਾਂ ਦਾ ਕੀਤਾ ਇਹਨਾਂ ਦੇ ਅੱਗੇ ਆ ਰਿਹਾ ਵਾ। ਤੇ 2027 ਦੇ ਵਿੱਚ ਇਹਨਾਂ ਨੂੰ ਕਿਸੇ ਨੇ ਮੂੰਹ ਨਹੀਂ ਲਾਉਣਾ।
ਜੀ। ਜੀ।
ਜੀ।
ਪਰਗਟ ਸਿੰਘ ਜੀ, ਤਰਨਤਾਰਨ ਜਿਮਨੀ ਚੋਣ ਵਾਸਤੇ ਪੈਸਾ, ਸ਼ਰਾਬ, ਨਸ਼ੇ ਦੀ ਵਰਤੋਂ ਕੀਤੀ ਗਈ ਜਾਂ ਲੋਕਾਂ ਦਾ ਲੀਡਰਾਂ ਦੇ ਨਾਲ, ਲੀਡਰਾਂ ਦੇ ਵਿਕਾਸ ਤੋਂ ਪ੍ਰੇਰਿਤ ਹੋ ਕੇ ਵੋਟਾਂ ਪਈਆਂ ਨੇ?
ਵਿਕਾਸ ਨਾ ਤਰਨਤਾਰਨ ਦੇ ਵਿੱਚ ਮੈਨੂੰ ਕੋਈ ਵੀ ਬੰਦਾ ਇੱਕ ਵਿਕਾਸ ਦੱਸ ਦੇ ਵੀ ਆਹ ਵਿਕਾਸ ਹੋਇਆ।
ਹੂੰ
ਸਕੂਲਾਂ ਦਾ ਤੁਸੀਂ ਹਾਲ ਦੇਖ ਲਓ, ਹਸਪਤਾਲਾਂ ਦਾ ਵੇਖ ਲਓ, ਸੜਕਾਂ ਦਾ ਵੇਖ ਲਓ, ਕਿਸੇ ਵੀ ਇੱਕ ਚੀਜ਼ ਤੇ ਖਾਸ ਕਰਕੇ ਜਿਹੜਾ ਨੌਜਵਾਨੀ ਦਾ ਉੱਥੇ ਘਾਣ ਹੋ ਰਿਹਾ ਨਾ, ਦੋ ਚੀਜ਼ਾਂ, ਇੱਕ ਨਸ਼ਾ ਤੇ ਇੱਕ ਸਾਡੇ ਵਪਾਰੀ ਲੋਕ ਆ, ਉਹਨਾਂ ਨੂੰ ਉਹਨਾਂ ਤੋਂ ਫਰੌਤੀਆਂ ਦਾ ਬਹੁਤ ਹੀ ਤੰਗ ਆ।
ਜੀ। ਹਾਂਜੀ ਜੀ ਹੂੰ
ਔਰ ਉਹ ਅੱਜ ਇਹ ਗੱਲ ਕਹਿ ਵੀ ਰਹੇ ਆ ਵੀ ਠੀਕ ਹੈ ਅਸੀਂ ਵੋਟਾਂ ਪਾ ਕੇ ਤੇ ਇਹ ਹਰਮੀਤ ਸੰਧੂ MLA ਬਣ ਗਿਆ ਵਾ, ਪਰ ਇਹ ਦੋਵੇਂ ਅਸੀਂ ਤਾਂ ਨੇ ਜੇ ਚੰਗਾ ਨਾ ਹਰਮੀਤ ਸੰਧੂ ਚੰਗੀ ਆਪਣੀ ਸੋਚਦਾ ਮੈਂ ਆਪਣੇ ਹਲਕੇ ਨੂੰ ਬਚਾਉਣਾ ਕੀ, ਇਹ ਤਿੰਨ ਵਾਰ ਤੇ ਅੱਗੇ MLA ਰਿਹਾ ਤੈਨੂੰ ਕੀ ਬਚਾਇਆ ਵਾ?
ਹਾਂਜੀ
ਜੇ ਅਜੇ ਵੀ ਇਹਦੇ ਮਨ 'ਚ ਮਾੜਾ ਮੋਟਾ ਦਰਦ ਹੈਗਾ ਨਾ ਤੇ ਦੋ ਕੰਮ ਕਰ ਲੇ, ਇੱਕ ਉੱਥੋਂ ਨਸ਼ਾ ਖਤਮ ਕਰ ਦੇ ਤੇ ਦੂਸਰਾ ਜਿਹੜੀਆਂ ਫਰੌਤੀਆਂ ਮੰਗੀਆਂ ਜਾ ਰਹੀਆਂ, ਜਿਹੜੇ ਵਪਾਰੀ ਲੋਕ ਇੰਨਾ ਤੰਗ ਆ ਉਹਨਾਂ ਦੀ ਜਾਨ ਥੋੜੀ ਸੌਖੀ ਕਰ ਦੇ, ਜੇ ਚਾਹੁੰਦਾ ਵੀ ਮੈਂ ਆਪਣੇ ਹਲਕੇ ਦਾ ਕੋਈ ਕੰਮ ਕਰਨਾ।
ਹੂੰ ਹੂੰ ਜੀ।
ਜੀ।
ਪਰਗਟ ਸਿੰਘ ਜੀ, ਸੁਖਬੀਰ ਬਾਦਲ ਦਾ ਬਿਆਨ ਸੀਗੇ ਸਾਡੇ ਵਰਕਰਾਂ ਤੇ ਬਹੁਤ ਵੱਡੀ ਧੱਕੇਸ਼ਾਹੀ ਹੋਈ ਤੇ ਪਰਚੇ ਕੀਤੇ ਗਏ, ਅਸੀਂ ਇਹਦੇ ਤੇ ਕਾਨੂੰਨੀ ਕਾਰਵਾਈ ਕਰਾਂਗੇ ਮੌਜੂਦਾ ਸਰਕਾਰ ਤੇ। ਵਾਕਿਆ ਇਵੇਂ ਹੋਇਆ?
ਨਹੀਂ, ਪਹਿਲੀ ਤੇ ਗੱਲ ਜੇ ਅਸੀਂ ਆਨੇ ਵੀ ਇਹਨਾਂ ਪਰਚੇ ਕਿਸੇ ਤੇ ਵੀ, ਇਕੱਲੇ ਸੁਖਬੀਰ ਬਾਦਲ ਦੇ ਜਾਂ ਇਹਦੀ ਬੰਦਿਆਂ ਦੇ ਕਿਸੇ ਤੇ ਵੀ ਚੋਣ, ਜਿਮਨੀ ਚੋਣ ਦੇ ਦੌਰਾਨ ਕਿਸੇ ਤੇ ਵੀ ਗਲਤ ਪਰਚਾ ਸਰਕਾਰ ਨੇ ਕੀਤਾ ਤੇ ਉਹ ਉਲਟਾ ਸਰਕਾਰ ਤੇ ਪ੍ਰਸ਼ਾਸਨ ਤੇ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਹੈ।
ਜੀ।
ਕਿਉਂਕਿ ਇਹ ਕਿਸੇ ਦਾ ਹੱਕ ਨਹੀਂ ਹੈ। ਜਿਹੜਾ ਚੋਣ ਲੜਨਾ ਇਹ ਇੱਕ ਨਾ ਆਪਣਾ ਕਾਨੂੰਨ ਆ, ਆਪਾਂ ਨੂੰ ਇੱਕ ਕਾਨੂੰਨ ਫੋਲੋ ਕਰਦਾ ਵੀ ਆਪਾਂ ਇੱਕ ਚੋਣ ਲੜ ਸਕਦੇ।
ਹਾਂਜੀ
ਇੱਦਾਂ ਨਹੀਂ ਹੁੰਦਾ ਵੀ ਜੇ ਮੰਨ ਲਓ ਸਾਡੀ ਸਰਕਾਰ ਹੈ ਤਾਂ ਅਸੀਂ ਕਹੀਏ ਵੀ ਅਸੀਂ ਦੂਜੇ ਵਿਰੋਧੀਆਂ ਦੇ ਪਰਚੇ ਹੀ ਕਰਾਈ ਜਾਣੇ ਆ।
ਹਾਂਜੀ। ਜੀ।
ਜੇ ਇਹਨਾਂ ਨੇ ਗਲਤ ਕੀਤਾ, ਅਸੀਂ ਚੋਣ ਕਮਿਸ਼ਨ ਨੂੰ ਇਹੋ ਬੇਨਤੀ ਕਰਦੇ ਹਾਂ ਵੀ ਇਹਦਾ ਨਿਰਪੱਖ ਜਾਂਚ ਕਰਕੇ ਜਿਹਨੇ ਗਲਤ ਕੀਤਾ, ਜੇ ਬੇਸ਼ੱਕ ਸਰਕਾਰੀ ਅਫਸਰ ਨੇ ਕੋਈ ਗਲਤੀ ਕੀਤੀ ਆ, ਉਹਨੂੰ ਵੱਡੀ ਤੋਂ ਵੱਡੀ ਸਜ਼ਾ ਮਿਲਣੀ ਚਾਹੀਦੀ ਹੈ। ਇਹ ਗਲਤ ਕਿਉਂ ਉਹਨੇ ਕਾਨੂੰਨ ਦਾ ਫਾਇਦਾ ਲਿਆ?
ਜੀ ਜੀ।
ਜੀ
ਪਰਗਟ ਸਿੰਘ ਜੀ, ਅਗਲਾ ਸਵਾਲ ਹੈਗਾ ਵੀ ਭਗਵੰਤ ਮਾਨ ਦੀ ਸਰਕਾਰ ਵੱਲੋਂ ਇੱਕ ਵੱਡਾ ਐਕਸ਼ਨ ਲਿਆ ਗਿਆ, ਜਿਸ ਤਰ੍ਹਾਂ ਤਰਨਤਾਰਨ ਦੀ ਚੋਣ ਜਿੱਤਣ ਤੋਂ ਬਾਅਦ ਪ੍ਰੈਸ ਕਾਨਫਰੰਸ ਕਰਕੇ ਸਪੈਸ਼ਲੀ ਤੌਰ ਤੇ ਸੁਖਬੀਰ ਬਾਦਲ ਦੇ ਗੈਂਗਸਟਰਾਂ ਨਾਲ ਰਿਲੇਸ਼ਨਸ਼ਿਪ ਕਹਿੰਦੇ ਵੀ ਹੈਗੇ ਨੇ ਤੇ ਗੈਂਗਸਟਰਾਂ ਤੋਂ ਧਮਕੀਆਂ ਦਵਾ ਕੇ ਸਾਰੀਆਂ ਵੋਟਾਂ ਹਾਸਲ ਕੀਤੀਆਂ, ਕਹਿੰਦੇ ਵੀ SIT ਬਣਾ ਕੇ ਇਹਦੇ ਤੇ ਕਾਰਵਾਈ ਕਰਾਂਗੇ।
ਜੀ ਵੇਖੋ, ਇਹ ਜਿਹੜੇ ਲੀਡਰ ਹੈ ਨਾ, ਜਿੰਨੇ ਲੀਡਰ ਆ ਸਾਰਿਆਂ ਦੇ ਮੈਂ ਨਾ ਗੈਂਗਸਟਰਾਂ ਨਾਲ ਲਿੰਕ ਹੈ, ਇਕੱਲੇ ਸੁਖਬੀਰ ਬਾਦਲ ਦੇ ਨਹੀਂ।
ਜੀ। ਜੀ।
ਠੀਕ ਆ, ਪਿੱਛੇ ਮੈਂ ਥੋੜੇ ਦਿਨ ਹੋਇਆ ਵੀਡੀਓ ਵੇਖਣ ਡਿਆ ਹਾਂ, ਆਪਣਾ ਉੱਥੋਂ ਜਗਦੀਪ ਰੰਧਾਵਾ ਵਾ, MLA ਬਣੇ ਸ਼ਾਇਦ ਥੋੜਾ ਚਿਰ ਹੋਇਆ, ਉਹਨਾਂ ਦੇ ਬਿਲਕੁਲ ਦੱਸਣ ਡਿਆ ਵੀ ਆਪਣੇ ਜੱਗੂ ਭਗਵਾਨਪੁਰੀਆ ਨਾਲ ਸੰਪਰਕ ਆ।
ਹਾਂਜੀ। ਜੀ। ਜੀ।
ਤੇ ਇਸ ਕਰਕੇ ਮੈਂ ਨਾ ਵੀ ਜਿਹਦੇ ਵੀ ਨਾਲ ਸੰਪਰਕ ਹੈਗੇ ਆ, ਉਹਨੂੰ ਸਖਤ ਤੋਂ ਸਖਤ ਸਜ਼ਾ ਮਿਲਣੀ ਚਾਹੀਦੀ ਹੈ। ਕਿਉਂਕਿ ਜੇ ਇਹਨਾਂ ਨੇ ਗੈਂਗਸਟਰ ਸਾਡੀ ਨੌਜਵਾਨੀ ਨੂੰ ਗਲਤ ਰਸਤੇ ਤੋਰਿਆ, ਇਹ ਲੀਡਰਾਂ ਨੇ ਤੋਰਿਆ ਵਾ, ਉਹਨਾਂ ਨੌਜਵਾਨਾਂ ਦਾ ਕੋਈ ਕਸੂਰ ਨਹੀਂ ਆ। ਇਹਨਾਂ ਨੇ ਉਹ ਨੌਜਵਾਨਾਂ ਨੂੰ ਵਰਤ ਕੇ ਤੇ ਅੱਜ ਉਹਨਾਂ ਨੂੰ ਘਾਣ ਕਰਨ ਡਏ ਆ ਨੌਜਵਾਨੀ ਦਾ।
ਜੀ।
ਤੇ ਮੈਂ ਨੌਜਵਾਨਾਂ ਨੂੰ ਅਪੀਲ ਕਰਦਾ ਵਾਂ ਵੀ ਖਾਸ ਕਰਕੇ ਚੋਣਾਂ ਦੇ ਵਿੱਚ ਤੁਸੀਂ ਇਹਨਾਂ ਦੀਆਂ ਗੱਲਾਂ, ਇਹਨਾਂ ਦੇ ਝਾਂਸਿਆਂ 'ਚ ਨਾ ਆਇਆ ਕਰੋ। ਇਹ ਸਾਡੀ ਨੌਜਵਾਨੀ ਅੱਜ ਤੱਕ ਵੇਖੋ ਇਹਨਾਂ ਕੀ ਕਿੰਨਾ ਘਾਣ ਕੀਤਾ, ਕਿਹੜਾ ਕਿਹੜਾ ਨਹੀਂ ਵਰਤਿਆ ਨਾ, ਕਿਹੜਾ ਲੀਡਰ ਆ। ਲੱਖੇ ਸਿਧਾਣੇ ਦੇ ਤੁਸੀਂ ਆਪਾਂ ਖੁਦ ਬਿਆਨ ਸੁਣੇ ਆ, ਕਹਿੰਦਾ ਰਿਹਾ ਆਪਣੀ ਸਿਕੰਦਰ ਮਲੂਕਾ ਕਿੱਦਾਂ ਵਰਤਦਾ ਰਿਹਾ, ਬੂਥਾਂ ਤੱਕ ਕੈਪਚਰ ਕਰਾਉਂਦਾ ਰਿਹਾ,
ਹਾਂਜੀ। ਜੀ। ਹੂੰ।
ਤੇ ਅੱਜ ਉਹੀ ਸਿਕੰਦਰ ਮਲੂਕਾ ਲੱਖੇ ਨੂੰ ਨਾਲ ਫੜਦਾ ਉਹਦੀ ਬਾਂਹ। ਵੈਸੇ ਲੱਖਾ ਆਪਣਾ ਬੇਸ਼ੱਕ ਉਹ ਸਭ ਕੁਝ ਛੱਡ ਕੇ ਆਪਣੀ ਸਹੀ ਸਲਾਮਤ ਜ਼ਿੰਦਗੀ ਜੀ ਰਿਹਾ ਵਾ, ਉਹਦੇ ਬਿਲਕੁਲ ਉਦਾਹਰਨਾਂ ਸਹੀ ਦੇ ਰਿਹਾ ਨਾ ਵੀ ਇਹ ਸਾਨੂੰ ਵਰਤਦੇ ਆ।
ਹੂੰ। ਜੀ।
ਇਸ ਕਰਕੇ ਅਸੀਂ ਨੌਜਵਾਨਾਂ ਨੂੰ ਖਾਸ ਕਰਕੇ, ਕਿਉਂਕਿ ਲੀਡਰ ਨਹੀਂ ਕਿਸੇ ਦੇ ਮਿੱਤ, ਅਸੀਂ ਨੌਜਵਾਨਾਂ ਨੂੰ ਬੇਨਤੀ ਕਰਦੇ ਵੀ ਤੁਸੀਂ ਸਿਆਣੇ ਬਣੋ, ਆਪਣੀ ਨੌਜਵਾਨੀ ਜਿੱਦਾਂ ਆਪਣੇ ਸਹੀ ਕੰਮ ਜੋ ਤੁਹਾਡੇ ਮਾਂ-ਬਾਪ ਤੁਸੀਂ ਸਹੀ ਜ਼ਿੰਦਗੀ ਜੀਣਾ ਚਾਹੁੰਦੇ ਜੋ ਸਹੀ ਜ਼ਿੰਦਗੀ ਜੋ, ਇਹ ਲੀਡਰਾਂ ਦੇ ਝਾਂਸਿਆਂ 'ਚ ਆ ਕੇ ਕਿਸੇ ਬੂਥ ਕੈਪਚਰ ਕਰਨੇ, ਕਿਸੇ ਤੇ ਪਰਚੇ ਪਾਉਣੇ ਜਾਂ ਕਿਸੇ ਪਰਿਵਾਰ ਨੂੰ ਤੰਗ ਕਰਨਾ, ਉਹ ਬਹੁਤ ਹੀ ਗਲਤ ਗੱਲ ਆ। ਆਹ ਕੱਲ੍ਹ ਦੀ ਗੱਲ ਤੁਸੀਂ ਵੇਖੋ, ਮੇਰੇ ਲਾਗੇ ਮੇਰੇ ਬਾਬਾ ਕਾਲੇ ਹਲਕੇ ਧੂਲਕਾ ਪਿੰਡ ਆ, ਵੇਖੋ ਇੱਕ ਬਜ਼ੁਰਗ ਨੂੰ ਦੁਕਾਨ ਤੇ ਬੈਠੇ ਤੇ ਗੋਲੀ ਮਾਰਤੀ ਆ।
ਹਾਂਜੀ।
ਇਹ ਯਾਰ ਇਹ ਫਰੌਤੀਆਂ ਮੰਗੀਆਂ ਜਾ ਰਹੀਆਂ, ਕੀ ਹੋ ਰਿਹਾ ਹੈ?
ਜੀ।
ਸਾਡੇ ਪੰਜਾਬ ਨੂੰ ਤਾਂ ਇਹਨਾਂ ਨੇ ਬਹੁਤ ਜ਼ਿਆਦਾ ਥੱਲੇ ਲੈ ਗਏ ਆ, ਖਾਸ ਕਰਕੇ 2-3 ਸਾਲ ਦੇ ਵਿੱਚ।
ਹੂੰ।
ਜੀ।
ਆ ਜਿਹੜੀ ਹੁਣ ਸਰਕਾਰ ਆਈ ਆ, ਇਹ ਆਪਣੇ ਦੱਸਣ ਵੀ ਆ 2 ਸਾਲ ਦੇ ਵਿੱਚ ਕਿੰਨੀਆਂ ਫਰੌਤੀਆਂ ਦੇ ਨਾਂ ਦੇ ਉੱਤੇ ਕਿੰਨੀਆਂ ਜਾਨਾਂ ਗਈਆਂ ਵਾ।
ਹੂੰ।
ਕੋਈ ਹੈ ਇਹਨਾਂ ਨੇ, ਕੋਈ ਹੈ ਇਹਨਾਂ ਕੋਲ? ਇਹ ਕਿਉਂ ਨਹੀਂ ਬੰਦ ਹੋ ਰਿਹਾ ਇਹ?
ਜੀ। ਪਰਗਟ ਸਿੰਘ ਜੀ, ਜਿਸ ਤਰ੍ਹਾਂ ਬਿਕਰਮ ਮਜੀਠੀਆ ਨੂੰ ਜਦੋਂ ਗ੍ਰਿਫਤਾਰ ਕੀਤਾ ਸੀਗਾ ਵੱਧ ਜਾਇਦਾਦ ਦੇ ਮਸਲੇ ਦੇ ਵਿੱਚ, ਉਦੋਂ ਇੱਕ ਸੋਸ਼ਲ ਮੀਡੀਆ ਤੇ ਖਬਰ ਗੂੰਜ ਰਹੀ ਸੀ ਕਿ ਸੁਖਬੀਰ ਬਾਦਲ ਦੀ ਵੀ ਕਦੇ ਵੀ ਗ੍ਰਿਫਤਾਰੀ ਹੋ ਸਕਦੀ ਹੈ। ਤੁਹਾਨੂੰ ਕੀ ਲੱਗਦਾ ਹੁਣ ਜਿਹੜਾ ਆਮ ਆਦਮੀ ਪਾਰਟੀ ਨੇ ਸਟੈਂਡ ਚੁੱਕਿਆ ਹੈ, ਗ੍ਰਿਫਤਾਰੀ ਹੋ ਸਕਦੀ ਇਹਨਾਂ ਦੀ?
ਬਿਲਕੁਲ ਹੋਣੀ ਚਾਹੀਦੀ ਹੈ ਜੀ। ਜੇ ਆਪਾਂ ਨੂੰ ਦੇਖ ਰਿਹਾ ਮੈਨੂੰ, ਮੈਂ ਤਾਂ ਨਾ ਜਦੋਂ ਇਹਨੇ ਸਰਕਾਰ ਬਣੀ ਉਦੋਂ ਕਿਉਂ ਨਹੀਂ ਕੀਤੀ? ਉਦੋਂ ਇਹਨੇ ਸੁੱਖ ਵਿਲਾਸ ਦਾ ਕਿੰਨਾ ਰੌਲਾ ਪਾਇਆ ਸੀ bhagwant mann ਨੇ, ਕਿਉਂ ਨਹੀਂ ਉਦੋਂ ਉਹਨੇ ਗ੍ਰਿਫਤਾਰੀ ਕੀਤੀ?
ਜੀ।
ਅੱਜ ਵੀ ਰੌਲਾ ਪਾਉਣ ਡਿਆ।
ਜੀ।
ਮੈਂ ਤਾਂ ਜੇ ਅਜੇ ਵੀ ਆਂਦਾ ਵੀ ਉਹਨੂੰ ਪਤਾ ਲੱਗਦਾ ਸੁਖਬੀਰ ਬਾਦਲ ਗਲਤ ਆ ਤੇ ਉਹਨੂੰ ਸਜ਼ਾ ਹੋਣੀ ਚਾਹੀਦੀ ਆ।
ਹੂੰ। ਜੀ।
ਇਹ ਸਭ ਰਲੇ ਮਿਲੇ ਆ, ਇਹਨਾਂ ਕੱਖ ਨਹੀਂ ਕਰਨਾ। ਇਹਨਾਂ ਸਾਰੀ ਨੌਜਵਾਨੀ ਪੰਜਾਬ ਨੂੰ ਡਰਾਮੇ ਕਰਨ ਡਏ ਆ।
ਜੀ।
ਅੱਜ 3.5 ਸਾਲ ਬਾਅਦ ਇਹਨੂੰ ਚੇਤਾ ਆ ਗਿਆ ਸੁਖਬੀਰ ਬਾਦਲ ਕੋਲ ਵੱਧ ਜਾਇਦਾਦ ਆ। ਜਿੱਦਣ ਇਹ ਆ ਕੇ ਕੁਰਸੀ ਬੈਠੇ ਉਦਣ ਇਹਨੂੰ ਫੈਲ ਲੈਂਦੇ ਸੀ।
ਹੂੰ।
ਹੁਣ ਸਿਰਫ ਡਰਾਮੇ ਆ ਗਏ, ਵੋਟਾਂ ਵਾ, ਵੋਟਾਂ ਹੀ ਡਰਾਮੇ ਕਰਨੇ ਆ।
ਹੂੰ।
ਅਸੀਂ ਜਿੰਨੇ ਵੀ, ਮੈਂ ਇੱਕ ਸੁਖਬੀਰ ਬਾਦਲ ਨਹੀਂ, ਮੈਂ ਜਿੰਨੇ ਵੀ ਆਨਾ, ਜਿੰਨੇ ਪੰਜਾਬ ਦੇ ਪੁਰਾਣੇ ਤੋਂ ਪੁਰਾਣੇ ਲੀਡਰ, ਜਿੰਨੇ ਪੰਜਾਬ ਦਾ ਪੈਸਾ, ਪੰਜਾਬ ਦਾ ਹੱਕ ਖਾਧਾ ਵਾ, ਉਹਨੂੰ ਵੱਧ ਤੋਂ ਵੱਧ ਸਜ਼ਾ, ਉਹਨਾਂ ਨੂੰ ਜੇਲ੍ਹਾਂ 'ਚ ਸੁੱਟੋ, ਬੰਦ ਕਰੋ ਉਹਨਾਂ ਨੂੰ, ਉਹਨਾਂ ਤੇ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਆ।
ਜੀ।
ਆ ਦੂਰ ਕੀ ਜਾਣਾ ਤੁਸੀਂ ਜਿਹੜੇ ਉਹਨੂੰ ਇਹ ਤਾਂ ਆਂਦਾ ਮੈਂ ਉਹਨਾਂ ਤੇ ਕਾਰਵਾਈ ਕਰਨੀ ਆ, ਇਹਨੂੰ ਕਮ ਸੇ ਕਮ ਜਿਹੜੇ ਤੇਰੇ ਨਾਲ MLA ਤੁਰੇ ਫਿਰਦੇ ਨਾ 92, ਇਹਨਾਂ ਤੇ ਕਾਰਵਾਈ ਕਰ ਲਾ।
ਜੀ। ਜੀ।
ਕੀ ਕੁਛ ਬਣਾ ਰਹੇ ਆ? ਇੱਕ ਨਾਰਮਲ ਘਰਾਂ ਦੇ ਜਿਹੜੇ MLA ਸੀ, ਅੱਜ ਕਿੱਥੋਂ ਤੱਕ ਇਹਨਾਂ ਦੀਆਂ ਜਾਇਦਾਦਾਂ ਪਹੁੰਚਦੀਆਂ?
ਹਾਂਜੀ।
ਕੋਈ ਇੱਕ MLA ਦਾ ਦੱਸ ਸਕਦਾ ਵੀ ਆਹ MLA ਦੀ ਜਿੱਦਣ MLA ਬਣਿਆ ਉਦਣ ਉਹਦੀ ਇੰਨੀ ਜਾਇਦਾਦ ਸੀ, ਅੱਜ ਇੰਨੀ ਜਾਇਦਾਦ ਕਿੱਥੋਂ ਆਈ ਆ?
ਜੀ।
30-30 ਕਰੋੜ ਰੁਪਈਆ ਕੋਠੀਆਂ ਤੇ ਲਾ ਲਿਆ ਇਹਨਾਂ ਨੇ।
ਜੀ।
ਜਿਹੜੇ ਇੱਕ ਨਾਰਮਲ ਸਕੂਲ ਤੇ ਇਹਨਾਂ ਦੇ ਬੱਚੇ ਪੜ੍ਹਦੇ ਸੀ, ਤਾਂ ਅੱਜ ਇੱਕ ਵੱਡੀਆਂ ਵੱਡੀਆਂ VIP ਗੱਡੀਆਂ ਜਿਹੜੀਆਂ ਲਗਜ਼ਰੀ ਗੱਡੀਆਂ, ਉਹ ਇਹਨਾਂ ਨੂੰ ਸਕੂਲਾਂ ਛੱਡਣ ਜਾ ਰਹੀਆਂ ਇਹਨਾਂ ਦੇ ਬੱਚਿਆਂ ਨੂੰ।
ਜੀ।
ਕਿੱਥੋਂ ਆਇਆ ਪੈਸਾ ਇਹਨਾਂ ਕੋਲ? ਇਹ ਕਮ ਸੇ ਕਮ ਹੈ ਨਾ ਜੇ ਉਹਨਾਂ ਤੇ ਕਰੋਗੇ, ਇਹਨਾਂ ਦੇ ਨਾਲ ਲੱਗਦੀ ਕਰ ਲੈ ਇਹਨਾਂ ਤੇ ਵੀ, ਜਿਹੜੇ ਤੇ 92 ਆ।
ਹੂੰ। ਜੀ। ਜੀ।
ਜੀ।
ਪਰਗਟ ਸਿੰਘ ਜੀ, ਜਿਸ ਤਰ੍ਹਾਂ ਤੁਹਾਡੀ ਪਾਰਟੀ ਦੇ ਵੱਲੋਂ 2027 ਦੇ ਵਿੱਚ MP Amritpal Singh ਨੂੰ CM ਬਣਾਉਣ ਦਾ ਇੱਕ ਵੱਡਾ ਐਲਾਨ ਸੀਗਾ, ਵੀ ਹੁਣ ਕਿਵੇਂ ਲੱਗਦਾ ਵੀ ਜੋ ਅਕਾਲੀ ਦਲ ਵਾਰਸ ਪੰਜਾਬ ਦੇ ਨਤੀਜੇ ਸਾਹਮਣੇ ਆਏ ਹੈਗੇ ਨੇ, ਤੁਹਾਨੂੰ ਕੀ ਲੱਗਦਾ?
ਜੀ। ਮੈਂ ਕਹਿ ਰਿਹਾ ਤੁਹਾਨੂੰ ਬਹੁਤ ਵਧੀਆ ਨਤੀਜੇ ਆ।
ਹੂੰ।
20,000 ਵੋਟ ਥੋੜ੍ਹੀ ਨਹੀਂ ਉੱਥੋਂ ਹਲਕੇ ਚੋਂ।
ਜੀ।
ਠੀਕ ਹੈ ਜੀ। ਤੇ ਅਸੀਂ ਉਹ ਜਿਹੜਾ ਆਪਣਾ ਐਲਾਨ ਕੀਤਾ, ਉਹ ਐਲਾਨ ਤੇ ਬਿਲਕੁਲ ਡਟੇ ਹੋਏ। 2027 ਦੇ ਵਿੱਚ ਸਾਡੀ ਪਾਰਟੀ ਵੱਲੋਂ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਮੁੱਖ ਮੰਤਰੀ ਬਣਨਗੇ।
ਜੀ।
ਠੀਕ ਹੈ ਜੀ। ਅਸੀਂ ਸਾਰਾ ਪੰਜਾਬ ਭਾਈ ਸਾਹਿਬ ਦੇ ਨਾਲ ਖੜਾ ਵਾ।
ਜੀ।
ਅੱਜ ਵੀ ਸੰਗਤ ਓਨਾ ਹੀ ਪਿਆਰ ਭਾਈ ਸਾਹਿਬ ਨੂੰ ਕਰ ਰਹੀ ਹੈ। ਮੈਂ ਤੁਹਾਨੂੰ ਦੱਸਿਆ ਜਿਹੜੀ ਜਿਮਨੀ ਚੋਣ ਦੇ ਉੱਤੋਂ ਆਪਾਂ ਕਿਸੇ ਵੀ ਸਟੇਟ ਦਾ ਰਿਜ਼ਲਟ ਨਹੀਂ ਕੱਢ ਸਕਦੇ। ਇੱਕ ਜਿਮਨੀ ਚੋਣ ਦੇ ਤੁਹਾਨੂੰ ਵੀ ਪਤਾ ਉੱਥੇ ਕੀ ਕੁਝ, ਕਿੱਦਾਂ ਇਹ ਜਿਮਨੀ ਚੋਣ ਹੋਈ ਹੈ, ਕੀ ਕੁਝ ਹੋਇਆ ਉਹਦੇ ਉੱਤੇ ਉੱਥੇ।
ਹੂੰ। ਜੀ।
ਜੀ।
ਪਰਗਟ ਸਿੰਘ ਜੀ, ਤਰਨਤਾਰਨ ਸੀਟ ਜਿਸ ਤਰ੍ਹਾਂ ਆਮ ਆਦਮੀ ਪਾਰਟੀ ਹਰਮੀਤ ਸਿੰਘ ਸੰਧੂ ਨੇ ਜਿੱਤ ਲਈ ਹੈ, ਤੁਸੀਂ ਕਿੰਨੇ ਕੁ ਸਹਿਮਤ ਹੋ ਕਿ ਜਿਹੜਾ ਫਤਵਾ ਦਿੱਤਾ ਲੋਕਾਂ ਨੇ?
ਨਹੀਂ ਵੇਖੋ, ਮੈਂ ਸਹਿਮਤੀ ਦੀ ਗੱਲ ਕਰਨਾ, ਮੈਂ ਉਹ ਆਪਾਂ ਗੱਲ ਛੱਡ ਹੀ ਦਈਏ ਵੀ ਕਿੱਦਾਂ ਜਿੱਤੀ ਜੋ ਕੁਝ ਹੋਇਆ। ਜੇ ਹੁਣ ਜਿੱਤ ਵੀ ਲਈ ਆ ਨਾ ਇਹਨਾਂ ਨੇ, ਮੈਂ ਤੇ ਇਹ ਕਹਿ ਰਿਹਾ ਜੇ ਹਰਮੀਤ ਸਿੰਘ ਕੋ ਤਕਰੀਬਨ 1.5 ਸਾਲ ਦਾ ਸਮਾਂ ਹੈਗਾ, ਸਾਲ 1.5 ਸਾਲ ਦਾ, ਤੇ ਕਮ ਸੇ ਕਮ ਸਾਲ 1.5 ਸਾਲ 'ਚ ਕੋਈ ਚੰਗਾ ਕੰਮ ਕਰਕੇ ਵਿਖਾ ਦੇ।
ਹਾਂਜੀ ਜੀ
ਪਹਿਲਾਂ ਨਹੀਂ ਕੀਤਾ, ਜਿੰਨੀ ਵਾਰ MLA ਬਣਾ, ਹੁਣ ਵੀ ਬਣਿਆ ਵਾ, ਹੁਣ ਹੀ ਮੇਨ ਕੰਮ ਮੈਂ ਤੁਹਾਨੂੰ ਪਹਿਲਾਂ ਬਾਅਦ ਦੁਬਾਰਾ ਫੇਰ ਉਹ ਰਿਪੀਟ ਕਰਦਾ ਵਾਂ ਵੀ ਮੇਨ ਦੋ ਹੀ ਕੰਮ ਆ, ਇੱਕ ਨਸ਼ਾ ਉੱਥੋਂ ਤਰਨਤਾਰਨ ਹਲਕੇ ਨੂੰ ਖਤਮ ਕਰਦੇ ਤੇ ਦੂਸਰਾ ਫਰੋਤੀਆਂ, ਤੇ ਆਪਣੇ ਆਪ ਇਹਦੇ ਹਲਕੇ ਦਾ ਉੱਥੇ ਤਰਨਤਾਰਨ ਹਲਕੇ ਦਾ ਸੁਧਾਰ ਹੋ ਜਾਊਗਾ।
ਜੀ।
ਪਰ ਨਹੀਂ ਹੋਣਾ, ਮੈਂ ਤੁਹਾਨੂੰ ਇਹ ਵੀ ਆਨਾ ਹੋਣਾ ਨਹੀਂ, ਇਹ ਕਰਨਾ ਨਹੀਂ ਇਹਨਾਂ ਨੇ।
ਜੀ।
ਜੀ।
ਪਰਗਟ ਸਿੰਘ ਜੀ, ਮੈਂ ਅਖੀਰਲਾ ਸਵਾਲ ਕਰਦਾ ਵੀ ਪੰਥਕ ਸੀਟ ਜਿਹੜੀ ਮਾਝੇ ਦੀ ਤਰਨਤਾਰਨ ਦੀ ਮੰਨੀ ਜਾਂਦੀ ਸੀਗੀ, ਜਿੱਥੇ ਬੀਬੀ ਖਾਲੜਾ ਨੂੰ ਵੀ ਹਰਾਇਆ ਗਿਆ ਸੀਗਾ, ਅੱਜ ਪੰਥਕ ਉਮੀਦਵਾਰ ਨੂੰ ਦੁਬਾਰਾ ਤੋਂ ਫਿਰ ਹਰਾਇਆ ਗਿਆ, ਤੁਹਾਨੂੰ ਕੀ ਲੱਗਦਾ?
ਜੀ ਜੀ। ਨਹੀਂ ਵੇਖੋ, ਮੈਂ ਤੁਹਾਨੂੰ ਪਹਿਲਾਂ ਗੱਲ ਦੱਸੀ, ਸੰਗਤ ਦੇ ਕੋਈ ਸੰਗਤ ਦੀ ਕਮੀ ਨਹੀਂ ਆ, ਸੰਗਤ ਨੇ ਬਹੁਤ ਵਧੀਆ ਪਿਆਰ ਦਿੰਦੇ ਹੀ ਦਿੱਤਾ ਤੇ ਦੇਣਗੇ।
ਹੂੰ। ਹਾਂਜੀ।
ਇਹ ਨਹੀਂ ਗੱਲ, ਗੱਲ ਕੀ ਹੁੰਦੀ ਜਦੋਂ ਇਹ ਜਿਮਨੀ ਚੋਣ ਦੇ ਵਿੱਚ ਕੀ ਆ, ਪੰਥਕ ਦਾ ਇਹਨਾਂ ਨੇ ਕੀ ਕੀਤਾ, ਏਜੰਡਾ ਹੀ ਖਤਮ ਕਰਨ ਦੀ ਕੋਸ਼ਿਸ਼ ਕੀਤੀ ਆ।
ਹੂੰ।
ਕੀਤੀ ਏਦਾਂ, ਉੱਥੇ ਵੇਖੋ ਪੈਸਾ ਇਹਨਾਂ ਨੇ ਵਾਹ ਵੱਢਿਆ, ਨਸ਼ੇ ਦੇ ਕਈ ਕਈ ਤਰ੍ਹਾਂ ਦੇ ਲਾਲਚ ਦਿੱਤੇ ਸੰਗਤ ਨੂੰ, ਤੇ ਕਈ ਮਜਬੂਰੀ ਵੱਸ ਹੋ ਗਏ ਜਿਨ੍ਹਾਂ ਦੇ ਉੱਤੇ ਪਰਚੇ ਆਪਾਂ ਆਮ ਹੀ ਸੁਣਦੇ ਫਲਕੇ।
ਹੂੰ। ਹੂੰ।
ਜਿੱਥੋਂ ਮੈਂ ਤੁਹਾਨੂੰ ਦੱਸਾਂ, ਸਾਡੇ ਨਾਲ ਕੋਈ ਜਾਂਦਾ ਉਹਨਾਂ ਨੂੰ ਆ ਕੇ ਧਮਕਾਉਂਦੇ ਵੀ ਤੁਹਾਡੇ ਤੇ ਪਰਚੇ ਪਾ ਦਾਂਗੇ।
ਨਹੀਂ, ਤੁਹਾਨੂੰ ਲੱਗਦਾ ਵੀ ਲੋਕ ਸਵਾਰਥੀ ਹੈ, ਲਾਲਚੀ ਹੈ ਲੋਕ?
ਨਹੀਂ, ਲਾਲਚੀ ਨਹੀਂ, ਮਜਬੂਰੀ ਬਣਾਤੀ ਉਹਨਾਂ ਦੀ।
ਹੂੰ।
ਮਜਬੂਰੀ ਇਹ ਨਹੀਂ ਬਣਾਤੀ, ਜਦੋਂ ਮੰਨ ਲਓ ਮੇਰੇ ਤੁਹਾਨੂੰ ਕੋਈ ਘਰ ਆ ਕੇ ਪੁੱਤ ਕਹੂਗਾ ਵੀ ਜੇ ਤੁਸੀਂ ਭਾਈ ਅੰਮ੍ਰਿਤਪਾਲ ਦੀ ਪਾਰਟੀ ਨਾਲ ਤੁਰੇ ਤੁਹਾਡੇ ਤੇ ਪਰਚਾ ਪਾ ਦਾਂਗੇ, ਤੇ ਅਗਲਾ ਸੋਚਦਾ ਯਾਰ 6 ਮਹੀਨੇ ਦੀ ਤੇ ਗੱਲ ਆ।
ਹੂੰ। ਹੂੰ।
ਆ ਵੀ ਚੀਜ਼ ਸੋਚਦਾ ਨਾ ਵੀ 6 ਮਹੀਨੇ ਵਾਸਤੇ ਅਸੀਂ ਕਿਉਂ ਇਹ ਆਪਣੇ ਪਰਿਵਾਰ ਨੂੰ ਇਸ ਚੱਕਰ 'ਚ ਪਾਈ, ਕਿਉਂ ਹਰ ਇੱਕ ਪਰਿਵਾਰ, ਹਰ ਇੱਕ ਇਨਸਾਨ ਇਹੋ ਜਿਹਾ ਨਹੀਂ ਹੁੰਦਾ ਜਿਹੜਾ ਬੰਦਾ ਬਿਲਕੁਲ ਖੁੱਲ੍ਹ ਕੇ ਚੱਲ ਸਕੇ।
ਜੀ
ਜੀ।
ਸੋ ਪਰਗਟ ਸਿੰਘ ਜੀ, ਜਿਸ ਤਰ੍ਹਾਂ ਤੁਸੀਂ ਤਰਨਤਾਰਨ ਹਲਕੇ ਦੇ ਵਿੱਚ ਜਿਮਨੀ ਚੋਣ ਦੀ ਜਿਹੜੀ ਤੇ ਅਕਾਲੀ ਦਲ ਵਾਰਸ ਦੀ ਹਾਰ ਹੋਈ ਹੈ, ਸੋ ਤੁਸੀਂ ਜਾਣਕਾਰੀ ਦਰਸ਼ਕਾਂ ਨੂੰ ਦਿੱਤੀ ਹੈ, ਜਾਣਕਾਰੀ ਦੇਣ ਵਾਸਤੇ ਲੰਬੀ ਇੰਟਰਵਿਊ ਦੀ ਗੱਲਬਾਤ ਕੀਤੀ, ਆਪ ਜੀ ਦਾ ਬਹੁਤ ਬਹੁਤ ਧੰਨਵਾਦ ਜੀ।
ਠੀਕ ਹੈ, ਵਾਹਿਗੁਰੂ ਖਾਲਸਾ ਵਾਹਿਗੁਰੂ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।